ਹਾਂਜੀ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਪਣਾ ਪਾਠ ਨੰਬਰ 4 ਪੌਦਿਆਂ ਨੂੰ ਜਾਣੋ, ਇਸ ਪਾਠ ਦੇ ਅਭਿਆਸ ਦੇ ਪ੍ਰਸ਼ਨ ਕਰਾਂਗੇ। ਤਾਂ ਬੱਚੇ, ਸਭ ਤੋਂ ਪਹਿਲਾਂ ਨੇ ਖਾਲੀ ਥਾਵਾਂ ਭਰੋ। ਹਾਂਜੀ, ਪਹਿਲਾ ਦੇਖੋ, ਰੇਸ਼ੇਦਾਰ ਜੜ੍ਹਾਂ ਦੀ ਮੁੱਖ ਜੜ ਨਹੀਂ ਹੁੰਦੀ। ਪੱਤੇ ਵਿੱਚ ਸ਼ਿਰਾਵਾਂ ਦੇ ਜਾਲ ਜਾਂ ਬਣਤਰ ਨੂੰ ਕੀ ਕਿਹਾ ਜਾਂਦਾ ਹੈ? ਸ਼ਿਰਾ ਵਿਨਿਆਸ। ਇਸਤਰੀ ਕੇਸਰ ਫੁੱਲ ਦਾ ਮਾਦਾ ਹਿੱਸਾ ਹੈ। ਵੱਡੇ ਦਰਖਤ ਦੇ ਤਣੇ ਨੂੰ ਕੀ ਕਿਹਾ ਜਾਂਦਾ ਬੱਚੇ? ਮੁੱਢ ਜਾਂ ਟਰੰਕ। ਹਾਂਜੀ, ਇਸ ਤੋਂ ਅੱਗੇ ਨੇ ਸਹੀ ਜਾਂ ਗਲਤ ਦੱਸੋ। ਪੱਤਿਆਂ ਤੋਂ ਪਾਣੀ ਦੇ ਨਿਕਲਣ ਦੀ ਕਿਰਿਆ ਨੂੰ ਵਾਸ਼ਪ ਉਤਸਰਜਨ ਕਿਹਾ ਜਾਂਦਾ ਹੈ। ਹਾਂਜੀ ਬੱਚੇ, ਪੱਤਿਆਂ ਦੇ ਵਿੱਚ ਛੋਟੇ ਛੋਟੇ ਛੇਕ ਹੁੰਦੇ ਨੇ ਜਿਨ੍ਹਾਂ ਨੂੰ ਕੀ ਕਹਿੰਦੇ ਆ? ਸਟੋਮੈਟਾ। ਸਟੋਮੈਟਾ ਦੇ ਵਿੱਚੋਂ ਜਿਹੜਾ ਪੱਤਿਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਬਾਹਰ ਨਿਕਲਦਾ ਹੈ। ਪੱਤਿਆਂ ਦੇ ਛੇਕਾਂ ਦੇ ਵਿੱਚੋਂ ਪਾਣੀ ਦੇ ਨਿਕਲਣ ਦੀ ਇਸ ਕਿਰਿਆ ਨੂੰ ਵਾਸ਼ਪ ਉਤਸਰਜਨ ਕਿਹਾ ਜਾਂਦਾ ਹੈ। ਤਾਂ ਇਹ ਕੀ ਹੈ? ਸਹੀ। ਪੱਤਿਆਂ ਦੇ ਹਰੇ ਰੰਗ ਲਈ ਕੌਣ ਜ਼ਿੰਮੇਵਾਰ ਹੈ? ਕਲੋਰੋਫਿਲ, ਇਹ ਵੀ ਸਹੀ ਹੈ। ਦੋ ਅੰਤਰ ਗੰਢਾਂ ਦੇ ਵਿਚਕਾਰ ਤਣੇ ਦੇ ਹਿੱਸੇ ਨੂੰ ਗੰਢਾਂ ਕਿਹਾ ਜਾਂਦਾ ਹੈ, ਇਹ ਵੀ ਸਹੀ ਹੈ। ਪੁੰਕੇਸਰ ਫੁੱਲ ਦਾ ਮਾਦਾ ਜਣਨ ਅੰਗ ਹੈ, ਇਹ ਕਥਨ ਕੀ ਹੈ ਬੱਚੇ? ਗਲਤ ਹੈ, ਕਿਉਂਕਿ ਪੁੰਕੇਸਰ ਹੈ ਜਿਹੜਾ ਇਹ ਫੁੱਲ ਦਾ ਨਰ ਜਣਨ ਅੰਗ ਹੈ। ਹਾਂਜੀ, ਇਸ ਤੋਂ ਬਾਅਦ ਨੇ ਕਾਲਮ ਊੜਾ ਦਾ ਕਾਲਮ ਆੜਾ ਨਾਲ ਮਿਲਾਨ ਕਰੋ। ਹਾਂਜੀ ਬੱਚੇ, ਪਹਿਲਾ ਹੈ ਜੜ। ਜੜ ਦਾ ਕੀ ਕੰਮ ਹੈ ਬੱਚੇ? ਪਾਣੀ ਸੋਖਣਾ। ਦੂਜਾ ਵੇਲ, ਇਹ ਕੀ ਹੈ? Money plant. Money plant ਕੀ ਇੱਕ ਵੇਲ ਹੈ। ਹਰੀਆਂ ਪੱਤੀਆਂ ਇਹ ਫੁੱਲ ਨੂੰ ਕਲੀ ਅਵਸਥਾ ਦੇ ਵਿੱਚ ਸੁਰੱਖਿਅਤ ਰੱਖਦੀਆਂ ਨੇ। ਫੁੱਲ ਨੂੰ ਕਲੀ ਅਵਸਥਾ ਦੇ ਵਿੱਚ ਕੀ ਹੈ? ਬਚਾ ਕੇ ਰੱਖਦੀਆਂ ਨੇ ਹਰੀਆਂ ਪੱਤੀਆਂ। ਤੇ ਜਿਹੜਾ ਤਣਾ ਹੈਗਾ, ਤਣੇ ਦਾ ਕੀ ਕੰਮ ਹੈ ਬੱਚੇ? ਇਹ ਪੌਦੇ ਨੂੰ ਸਿੱਧਾ ਰੱਖਦਾ ਹੈ। ਹਾਂਜੀ, ਇਸ ਤੋਂ ਬਾਅਦ ਹੈ ਬੱਚੇ ਸਹੀ ਉੱਤਰ ਦੀ ਚੋਣ। ਅੰਬ ਦਾ ਪੌਦਾ ਇੱਕ ਡੈਸ਼ ਹੈ। ਹਾਂਜੀ ਬੱਚੇ, ਅੰਬ ਦਾ ਪੌਦਾ ਕੀ ਹੈ? ਰੁੱਖ। ਪੌਦੇ ਵਿੱਚ ਪ੍ਰਕਾਸ਼ ਸੰਸਲੇਸ਼ਣ ਕਿਰਿਆ ਡੈਸ਼ ਵਿੱਚ ਹੁੰਦੀ ਹੈ। ਹਾਂਜੀ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਪੌਦੇ ਦੇ ਕਿਹੜੇ ਭਾਗ ਵਿੱਚ ਹੁੰਦੀ ਹੈ? ਪੱਤੇ ਵਿੱਚ। ਤਣੇ ਦਾ ਉਹ ਭਾਗ ਜਿੱਥੇ ਪੱਤੇ ਉਗਦੇ ਹਨ, ਉਹ ਕਿਹੜਾ ਹੁੰਦਾ ਬੱਚੇ? ਗੰਢ। ਪੱਤਿਆਂ ਦੁਆਰਾ ਪਾਣੀ ਛੱਡਣ ਦੀ ਵਿਧੀ। ਹਾਂਜੀ, ਪੱਤਿਆਂ ਦੁਆਰਾ ਪਾਣੀ ਛੱਡਣ ਦੀ ਵਿਧੀ ਨੂੰ ਕੀ ਕਹਿੰਦੇ ਆ ਬੱਚੇ? ਵਾਸ਼ਪ ਉਤਸਰਜਨ।
ਹਾਂਜੀ ਬੱਚੇ, ਇਹ ਤੋਂ ਬਾਅਦ ਨੇਗੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪੱਤੇ ਦੇ ਚਪਟੇ ਹਰੇ ਰੰਗ ਦੇ ਭਾਗ ਨੂੰ ਕੀ ਕਹਿੰਦੇ ਹਨ? ਹਾਂਜੀ, ਪੱਤੇ ਦੇ ਚਪਟੇ ਹਰੇ ਰੰਗ ਦੇ ਭਾਗ ਨੂੰ ਕੀ ਕਹਿੰਦਾ ਬੱਚੇ? ਪੱਤਾ ਬਲੇਡ ਜਾਂ ਫਲਕ ਲੈਮੀਨਾ। ਸ਼ੀਰਾ ਵਿਨਿਆਸ ਕੀ ਹੈ? ਇਸ ਦੀਆਂ ਵੱਖ-ਵੱਖ ਕਿਸਮਾਂ ਦੱਸੋ। ਹਾਂਜੀ, ਸ਼ੀਰਾ ਵਿਨਿਆਸ ਕੀ ਹੁੰਦਾ ਬੱਚੇ? ਪੱਤੇ ਵਿੱਚ ਸ਼ਿਰਾਵਾਂ ਦੇ ਜਾਲ ਨੂੰ ਸ਼ੀਰਾ ਵਿਨਿਆਸ ਕਹਿੰਦੇ ਨੇ। ਸ਼ੀਰਾ ਵਿਨਿਆਸ ਦੀਆਂ ਦੋ ਕਿਸਮਾਂ ਹੁੰਦੀਆਂ ਨੇ, ਜਾਲੀਦਾਰ ਸ਼ੀਰਾ ਵਿਨਿਆਸ ਤੇ ਸਮਾਨਾਂਤਰ ਸ਼ੀਰਾ ਵਿਨਿਆਸ। ਹਾਂਜੀ ਬੱਚੇ, ਅੱਗੇ ਹੈ ਕੈਲੈਕਸ ਕੀ ਹੈ? ਕੈਲੈਕਸ ਕੀ ਹੁੰਦਾ ਹੈ? ਫੁੱਲ ਦੀਆਂ ਬਾਹਰੀ ਹਰੀਆਂ ਪੱਤੀਆਂ ਦਾ ਸਮੂਹ। ਫੁੱਲ ਦੀਆਂ ਬਾਹਰੀ ਹਰੀ ਪੱਤੀਆਂ ਦੇ ਸਮੂਹ ਨੂੰ ਕੈਲੈਕਸ ਕਹਿੰਦੇ ਹਨ। ਹਾਂਜੀ ਬੱਚੇ, ਇਸ ਤੋਂ ਬਾਅਦ ਹੈ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਪਹਿਲਾ ਪ੍ਰਸ਼ਨ ਹੈ, ਮੂਸਲ ਜੜ ਅਤੇ ਰੇਸ਼ੇਦਾਰ ਜੜ ਵਿੱਚ ਕੀ ਅੰਤਰ ਹੈ? ਤਾਂ ਦੇਖੋ, ਪਹਿਲਾ ਮੂਸਲ ਜੜ ਇਹ ਕਿਹੜੀ ਹੁੰਦੀ ਹੈ? ਮਿੱਟੀ ਦੇ ਅੰਦਰ ਡੂੰਘਾਈ ਤੱਕ ਜਾਂਦੀਆਂ ਨੇ। ਤਾਂ ਜਿਹੜੀਆਂ ਇਹ ਮੂਸਲ ਜੜ੍ਹਾਂ ਹੁੰਦੀਆਂ ਨੇ, ਇਹ ਮਿੱਟੀ ਦੇ ਅੰਦਰ ਜ਼ਿਆਦਾ ਡੂੰਘਾਈ ਤੱਕ ਜਾਂਦੀਆਂ ਨੇ, ਜਦਕਿ ਜਿਹੜੀਆਂ ਰੇਸ਼ੇਦਾਰ ਜੜ੍ਹਾਂ ਨੇ ਇਹ ਮਿੱਟੀ ਦੇ ਅੰਦਰ ਡੂੰਘਾਈ ਤੱਕ ਨਹੀਂ ਜਾਂਦੀਆਂ। ਮੂਸਲ ਜੜ ਦੇ ਵਿੱਚ ਇੱਕ ਲੰਬੀ ਮੁੱਖ ਜੜ ਹੁੰਦੀ ਹੈ, ਜਦਕਿ ਰੇਸ਼ੇਦਾਰ ਜੜ੍ਹਾਂ ਦੇ ਵਿੱਚ ਕੋਈ ਵੀ ਮੁੱਖ ਜੜ ਨਹੀਂ ਹੁੰਦੀ। ਮੂਸਲ ਜੜ ਦੇ ਵਿੱਚ ਜੜ੍ਹਾਂ ਵੱਖ-ਵੱਖ ਮੋਟਾਈ ਦੀਆਂ ਹੁੰਦੀਆਂ ਨੇ, ਜਦਕਿ ਰੇਸ਼ੇਦਾਰ ਜੜ੍ਹਾਂ ਦੇ ਵਿੱਚ ਜੜ੍ਹਾਂ ਦੀ ਮੋਟਾਈ ਇੱਕੋ ਜਿਹੀ ਹੁੰਦੀ ਹੈ। ਮੂਸਲ ਜੜ ਵਾਲੇ ਪੌਦੇ ਦੇ ਪੱਤਿਆਂ ਵਿੱਚ ਜਾਲੀਦਾਰ ਸ਼ਿਰਾ ਵਿਨਿਆਸ ਹੁੰਦਾ ਹੈ, ਜਦਕਿ ਰੇਸ਼ੇਦਾਰ ਜੜ ਵਾਲੇ ਪੌਦੇ ਦੇ ਪੱਤਿਆਂ ਵਿੱਚ ਸਮਾਂਤਰ ਸ਼ਿਰਾ ਵਿਨਿਆਸ ਹੁੰਦਾ ਹੈ। ਹਾਂਜੀ ਬੱਚੇ, ਅੱਗੇ ਹੈ ਪੱਤਿਆਂ ਦੇ ਮੁੱਖ ਕੰਮ ਦੱਸੋ। ਹਾਂਜੀ, ਪੌਦੇ ਦੇ ਜਿਹੜੇ ਪੱਤੇ ਹੁੰਦੇ ਨੇ ਉਹਦੇ ਮੁੱਖ ਕੰਮ ਕੀ ਹੁੰਦੇ ਨੇ? ਪੱਤੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਨਾਲ ਭੋਜਨ ਬਣਾਉਂਦੇ ਹਨ। ਪੱਤੇ ਸਟੋਮੈਟਾ ਰਾਹੀਂ ਗੈਸਾਂ ਦਾ ਆਦਾਨ ਪ੍ਰਦਾਨ ਕਰਦੇ ਹਨ। ਪੱਤੇ ਵਾਸ਼ਪ ਉਤਸਰਜਨ ਕਿਰਿਆ ਨਾਲ ਵਾਧੂ ਪਾਣੀ ਬਾਹਰ ਕੱਢਦੇ ਹਨ। ਤਾਂ ਇਹ ਪੱਤਿਆਂ ਦੇ ਮੁੱਖ ਕੰਮ ਨੇ। ਹਾਂਜੀ ਬੱਚੇ, ਅਗਲਾ ਪ੍ਰਸ਼ਨ ਹੈ, ਵੇਲਾਂ ਕੀ ਹਨ? ਇੱਕ ਉਦਾਹਰਨ ਦਿਓ। ਹਾਂਜੀ ਬੱਚੇ, ਦੇਖੋ ਵੇਲਾਂ ਕੀ ਹੁੰਦੀਆਂ ਨੇ। ਕਮਜ਼ੋਰ ਤਣੇ ਵਾਲੇ ਪੌਦੇ ਜੋ ਕਿ ਸਿੱਧੇ ਖੜ੍ਹੇ ਨਹੀਂ ਹੋ ਸਕਦੇ ਅਤੇ ਵਧਣ ਲਈ ਆਸ-ਪਾਸ ਦੀਆਂ ਵਸਤੂਆਂ ਦਾ ਸਹਾਰਾ ਲੈਂਦੇ ਹਨ, ਉਹਨਾਂ ਨੂੰ ਵੇਲਾਂ ਕਹਿੰਦੇ ਨੇ, ਜਿਵੇਂ ਮਨੀ ਪਲਾਂਟ ਅਤੇ ਅੰਗੂਰ ਦੀ ਵੇਲ।
ਹਾਂਜੀ ਬੱਚੇ, ਇਸ ਤੋਂ ਬਾਅਦ ਨੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਕੀ ਹੈ? ਪੱਤੇ ਦੇ ਵੱਖ-ਵੱਖ ਹਿੱਸੇ ਕਿਹੜੇ ਹਨ? ਲੇਬਲ ਕੀਤੇ ਚਿੱਤਰ ਨਾਲ ਸਮਝਾਓ। ਤਾਂ ਦੇਖੋ ਬੱਚੇ, ਪੱਤੇ ਦੇ ਵੱਖ-ਵੱਖ ਹਿੱਸੇ ਕਿਹੜੇ ਹੁੰਦੇ ਨੇ? ਡੰਡੀ, ਪੱਤਾ ਬਲੇਡ ਜਾਂ ਲੈਮੀਨਾ, ਮੱਧ ਸ਼ਿਰਾ ਅਤੇ ਸ਼ਿਰਾਵਾਂ। ਤਾਂ ਬੱਚੇ, ਇਹਦੇ ਨਾਲ ਤੁਸੀਂ ਪੱਤੇ ਦਾ ਆਹ ਚਿੱਤਰ ਬਣਾ ਦੇਣਾ ਹੈਗਾ, ਜਿਹਦੇ ਵਿੱਚ ਆਪਾਂ ਨੇ ਮੱਧ ਸ਼ਿਰਾ ਦਿਖਾ ਦੇਣੀ ਹੈ, ਸ਼ਿਰਾਵਾਂ ਦਿਖਾ ਦੇਣੀ ਹੈ, ਪੱਤਾ ਬਲੇਡ ਜਾਂ ਲੈਮੀਨਾ ਦਿਖਾ ਦੇਣਾ ਤੇ ਡੰਡੀ ਦਿਖਾ ਦੇਣੀ ਹੈ। ਹਾਂਜੀ ਬੱਚੇ, ਇਸ ਤੋਂ ਬਾਅਦ ਅਗਲਾ ਪ੍ਰਸ਼ਨ ਦੇਖੋ, ਫੁੱਲ ਦਾ ਚਿੱਤਰ ਬਣਾਓ ਅਤੇ ਇਸ ਦੇ ਭਾਗਾਂ ਦਾ ਵਰਣਨ ਕਰੋ। ਫੁੱਲ ਕੀ ਹੈ? ਫੁੱਲ ਪੌਦੇ ਦਾ ਜਣਨ ਅੰਗ ਹੈ। ਇਸ ਦੇ ਮੁੱਖ ਭਾਗ ਕਿਹੜੇ ਨੇ? ਹਰੀਆਂ ਪੱਤੀਆਂ, ਰੰਗਦਾਰ ਪੱਤੀਆਂ, ਪੁੰਕੇਸਰ ਅਤੇ ਇਸਤਰੀ ਕੇਸਰ। ਤਾਂ ਸਭ ਤੋਂ ਪਹਿਲਾਂ ਦੇਖੋ ਬੱਚੇ, ਪੁੰਕੇਸਰ। ਪੁੰਕੇਸਰ ਫੁੱਲ ਦਾ ਨਰ ਭਾਗ ਹੈ। ਇਸ ਦੇ ਮੁੱਖ ਹਿੱਸੇ ਪਰਾਗਕੋਸ਼ ਅਤੇ ਫਿਲਾਮੈਂਟ ਹਨ। ਇਹਨਾਂ ਦਾ ਮੁੱਖ ਕੰਮ ਕੀ ਹੈਗਾ ਬੱਚੇ? ਪਰਾਗਕਣ ਪੈਦਾ ਕਰਨਾ। ਇਸ ਤੋਂ ਬਾਅਦ ਅਗਲਾ ਭਾਗ ਹੈ ਇਸਤਰੀ ਕੇਸਰ। ਇਸਤਰੀ ਕੇਸਰ ਹੈ ਜਿਹੜਾ, ਇਹ ਫੁੱਲ ਦਾ ਮਾਦਾ ਭਾਗ ਹੈ। ਇਸ ਦੇ ਮੁੱਖ ਹਿੱਸੇ ਨੇ ਸਟਿਗਮਾ, ਸਟਾਈਲ ਅਤੇ ਅੰਡਕੋਸ਼। ਹਾਂਜੀ, ਇਸ ਤੋਂ ਬਾਅਦ ਹੈ ਬੱਚੇ ਅੱਗੇ ਰੰਗਦਾਰ ਪੱਤੀਆਂ। ਰੰਗਦਾਰ ਪੱਤੀਆਂ ਦੇ ਸੁੰਦਰ ਰੰਗ ਤਿਤਲੀਆਂ, ਪੰਛੀਆਂ ਆਦਿ ਨੂੰ ਫੁੱਲ ਵੱਲ ਖਿੱਚਦੇ ਹਨ, ਜੋ ਪਰਾਗਣ ਕਿਰਿਆ ਦੇ ਵਿੱਚ ਸਹਾਇਕ ਹੁੰਦੇ ਹਨ। ਹਾਂਜੀ, ਇਸ ਤੋਂ ਬਾਅਦ ਹੈ ਬੱਚੇ ਹਰੀਆਂ ਪੱਤੀਆਂ। ਹਰੀਆਂ ਪੱਤੀਆਂ ਦਾ ਕੀ ਕੰਮ ਹੈ? ਹਰੀਆਂ ਪੱਤੀਆਂ ਫੁੱਲ ਨੂੰ ਖਿੜਨ ਤੋਂ ਪਹਿਲਾਂ ਵੱਢ ਦੇ ਰੂਪ ਵਿੱਚ ਸੁਰੱਖਿਅਤ ਰੱਖਦੀਆਂ ਹਨ। ਹਾਂਜੀ ਬੱਚੇ, ਇਸ ਤੋਂ ਬਾਅਦ ਤੁਸੀਂ ਫੁੱਲ ਦਾ ਇਹ ਲੇਬਲ ਕੀਤਾ ਚਿੱਤਰ ਬਣਾ ਦੇਣਾ, ਜਿਹਦੇ ਵਿੱਚ ਆਪਾਂ ਨੇ ਫੁੱਲ ਦੇ ਸਾਰੇ ਭਾਗ ਦਿਖਾ ਦੇਣੇ ਆ, ਜਿਸ ਤਰ੍ਹਾਂ ਕਿ ਇਸਤਰੀ ਕੇਸਰ। ਇਸਤਰੀ ਕੇਸਰ ਦੇ ਵਿੱਚ ਕਿਹੜੇ ਕਿਹੜੇ ਭਾਗ ਆ ਗਏ? ਵਰਤਿਕਾਗਰ, ਵਰਤਿਕਾ, ਅੰਡਕੋਸ਼। ਇਸੇ ਤਰ੍ਹਾਂ ਹੀ ਪੁੰਕੇਸਰ ਜਿਹੜਾ ਫੁੱਲ ਦਾ ਨਰ ਭਾਗ ਹੈ, ਇਹਦੇ ਭਾਗ ਹੁੰਦੇ ਨੇ ਪਰਾਗਕੋਸ਼ ਤੇ ਤੰਤੂ। ਉਦੋਂ ਬਾਅਦ ਆ ਗਈਆਂ ਪੰਖੜੀਆਂ ਤੇ ਹਰੀਆਂ ਪੱਤੀਆਂ, ਤੇ ਹੋਰ ਫੁੱਲ ਦਾ ਕਿਹੜਾ ਭਾਗ ਹੈ ਬੱਚੇ? ਡੰਡੀ। ਤਾਂ ਇਸ ਤਰ੍ਹਾਂ ਤੁਸੀਂ ਫੁੱਲ ਦਾ ਪੂਰਾ ਨਾਮਾਂਕਿਤ ਕੀਤਾ ਚਿੱਤਰ ਇਸ ਪ੍ਰਸ਼ਨ ਦੇ ਵਿੱਚ ਬਣਾ ਦੇਣਾ। ਤਾਂ ਬੱਚੇ, ਇਹ ਸੀ ਆਪਣਾ ਪਾਠ ਪੌਦਿਆਂ ਨੂੰ ਜਾਣੋ। ਉਮੀਦ ਕਰਦੇ ਹਾਂ ਇਸ ਪਾਠ ਦੇ ਸਾਰੇ ਪ੍ਰਸ਼ਨ ਤੁਹਾਨੂੰ ਸਮਝ ਆ ਗਏ ਹੋਣਗੇ। ਤਾਂ ਬੱਚੇ, ਅੱਜ ਦੀ ਇਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।